ਅਕਾਲ ਤਖਤ ਸਾਹਿਬ ਦੇ ਸਕੱਤਰਾਲੇ ਵਿਖੇ ਆਪਣਾ ਸਪਸ਼ਟੀਕਰਨ ਪੇਸ਼ ਕਰਨ ਤੋਂ ਬਾਅਦ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਇੰਦਰਬੀਰ ਸਿੰਘ ਨਿੱਝਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸੰਸਥਾ ਦੇ ਵਿਧਾਨ ਅਨੁਸਾਰ ਸਾਰੇ ਮੈਂਬਰਾਂ ਦਾ ਅੰਮ੍ਰਿਤਧਾਰੀ ਹੋਣਾ ਲਾਜ਼ਮੀ ਹੈ ਤੇ ਇਸ ਮਾਮਲੇ ਤੇ ਸੰਸਥਾ ਤੇ ਜਥੇਦਾਰ ਸਾਹਿਬ ਦੇ ਵਿਚਾਰਾਂ ਲਈ ਕੋਈ ਵੀ ਭੇਦਭਾਵ ਨਹੀਂ ਹੈ। ਉਹਨਾਂ ਕਿਹਾ ਕਿ ਜਥੇਦਾਰ ਸਾਹਿਬ ਵੱਲੋਂ ਜਿਹੜੀ ਗੱਲ ਦੁਬਾਰਾ ਦੁਹਰਾਈ ਗਈ ਹੈ, ਉਹ ਚੀਫ ਖਾਲਸਾ ਦੀਵਾਨ ਦੀ ਸੋਚ ਵੀ ਹੈ। ਜੇ ਅੱਜ ਵੀ ਕਿਸੇ ਮੈਂਬਰ ਨੇ ਅੰਮ੍ਰਿਤ ਨਹੀਂ ਛਕਿਆ ਤਾਂ ਉਸ ਨੂੰ ਪਿਆਰ ਨਾਲ ਗੁਰੂ ਦੇ ਕੋਲ ਲੈ ਕੇ ਆਉਣਾ ਚਾਹੀਦਾ, ਨਾ ਕਿ ਉਸ ਨੂੰ ਅਲੱਗ ਕੀਤਾ ਜਾਵੇ। ਨਿੱਝਰ ਨੇ ਕਿਹਾ, ਉਹਨਾਂ ਜ਼ੋਰ ਦਿੱਤਾ ਕਿ ਅਕਾਲ ਤਖਤ ਸਾਹਿਬ ਪ੍ਰਤੀ ਸੰਸਥਾ ਪੂਰੀ ਤਰ੍ਹਾਂ ਸਮਰਪਿਤ ਹੈ ਅਤੇ ਇਸ ਮਾਮਲੇ ਤੇ ਕੋਈ ਦੋ ਰਾਏ ਨਹੀਂ ਹਨ। ਸਕੂਲਾਂ ਦੇ ਮਸਲੇ ਤੇ ਗੱਲ ਕਰਦੇ ਹੋਏ ਇੰਦਰਬੀਰ ਸਿੰਘ ਨਿੱਝਰ ਨੇ ਹੋਰ ਕੀ ਦੱਸਿਆ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਚੀਫ ਖਾਲਸਾ ਦੀਵਾਨ ਇੱਕ ਜਿਹੜੀ ਸੰਸਥਾ ਦੀ ਆਪਣੀ ਕਨਸਟੀਟਿਊਸ਼ਨ ਹੈਗੀ ਹੈ ਔਰ ਕਨਸਟੀਟਿਊਸ਼ਨ ਬੜਾ ਸਾਫ਼ ਲਿਖਿਆ ਹੋਇਆ ਹੈ ਕਿ ਸਾਡੇ ਜਿੰਨੇ ਮੈਂਬਰ ਨੇ, ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਸੋ ਉਹ ਉਸ ਉਹੀ ਗੱਲ ਜਿਹੜੀ ਹੈ ਜਥੇਦਾਰ ਸਾਹਿਬ ਨੇ ਸਾਨੂੰ ਦੁਬਾਰਾ ਦੁਹਰਾਈ ਹੈ, ਜੋ ਅਸੀਂ ਵੀ ਚਾਹੁੰਦੇ ਆ, ਇਹ ਵੀ ਚਾਹੁੰਦੇ ਨੇ। ਸਾਡਾ ਇਹ 'ਚ ਕੋਈ ਅ, ਅ, ਮਤਭੇਦ ਅ, ਨਹੀਂ ਹੈਗਾ, ਉਹ ਮਤਭੇਦ ਨਹੀਂ ਹੈਗਾ। ਉਹ ਅ, ਕਹਿੰਦੇ ਨੇ ਕਿ ਜੇ ਕਿਸੇ ਨੇ ਅੱਜ ਵੀ ਅੰਮ੍ਰਿਤਧਾਰੀ ਕੋਈ ਨਹੀਂ ਹੈਗਾ ਤੇ ਉਹਨੂੰ ਤੁਸੀਂ ਉਹਨੂੰ ਅੰਮ੍ਰਿਤਧਾਰੀ ਪਿਆਰ ਦੇ ਨਾਲ ਉਹਨੂੰ ਲੈ ਕੇ ਆਓ, ਆਪਣੇ ਅ, ਗਲੇ ਵਿੱਚ ਲੈ ਕੇ ਆਓ, ਮਤਲਬ ਉਹਨੂੰ ਅੱਡ ਨਹੀਂ ਕਰਿਆ ਕਰ- ਕਰਨਾ ਆਪਾਂ। ਸੋ ਉਹੀ ਗੱਲਾਂ ਹੋਈਆਂ ਨੇ ਅੱਜ, ਕਿਉਂਕਿ ਕਨਸਟੀਟਿਊਸ਼ਨ ਲਿਖਿਆ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ ਤੇ ਅਸੀਂ ਸਾਰੇ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ। ਸੋ ਇਹਦੇ 'ਚ ਕੋਈ ਦੋ ਰਾਇਆਂ ਹੈ ਹੀ ਨਹੀਂ ਗੀਆਂ। ਸੋ ਸਾਡੀ ਸੋਚ ਬਰਾਬਰ ਹੈ ਬਿਲਕੁਲ, ਅਸੀਂ ਉਸ ਤੇ ਪਹਿਰਾ ਦਿਆਂਗੇ ਤੇ ਅਸੀਂ ਦੁਬਾਰਾ ਲੋਕਾਂ ਨੂੰ ਅਪਰੋਚ ਕਰਾਂਗੇ, ਸਾਡੇ ਮੈਂਬਰ ਜਿਹੜੇ ਆ, ਕਿ ਜੇ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਤੇ ਗੁਰੂ ਕੋ ਬਣੇ ਔਰ ਅੰਮ੍ਰਿਤ ਛਕੇ ਔਰ ਗੁਰੂ ਦੇ ਲੜ ਲੱਗੇ।
ਸਭ ਹੋਰ ਕੀ ਗੱਲਬਾਤ ਹੋਈ ਹੈ ਜੀ?
ਅ, ਬਾਕੀ ਸਾਡੀਆਂ ਗੱਲਾਂ ਥੋੜ੍ਹੀਆਂ ਜਨਰਲ ਸੀਗੀਆਂ ਸਕੂਲਾਂ ਬਾਰੇ, ਜਿੱਦਾਂ ਉਹਨਾਂ ਕਿਹਾ ਕਿ ਤੁਸੀਂ ਬਾਰਡਰ 'ਚ ਸਕੂਲ ਖੋਲ੍ਹੋ। ਫਿਰ ਅਸੀਂ ਦੱਸਿਆ ਕਿ ਸਾਡੇ ਬਾਰਡਰ ਤੇ ਸਕੂਲ ਕਾਫੀ ਹੈਗੇ ਨੇ, ਪਰ ਉਹ ਵੀ ਇੰਟਰਸਟਿਡ ਸੀਗੇ ਕਿਤੇ ਗੁਰਦਾਸਪੁਰ ਵੱਲ ਸਾਡਾ ਸਕੂਲ ਖੋਲ੍ਹੋ। ਬਟਾਲੇ ਤੇ ਅਸੀਂ ਲਾਸਟ ਤੇ ਖੋਲ੍ਹਿਆ ਇੱਕ, ਪਰ ਉਹ ਕਹਿੰਦੇ ਗੁਰਦਾਸਪੁਰ ਵੱਲ ਵੀ। ਅ, ਸੋ ਸਾਨੂੰ ਆਸ ਹੈ ਕਿ ਸਾਨੂੰ ਕੋਈ ਜ਼ਮੀਨ ਵਗੈਰਾ ਅਰੇਂਜ ਕਰਕੇ ਦੇਣਗੇ। ਅਸੀਂ ਕੀਨ ਹੈ ਅ, ਉੱਥੇ ਸਕੂਲ ਖੋਲ੍ਹਣ ਨੂੰ। ਅ, ਅਟਾਰੀ ਸਾਡਾ ਸਕੂਲ ਛੋਟਾ, ਉਹ ਵੀ ਚਾਹੁੰਦੇ ਸੀ ਕਿ ਅਟਾਰੀ ਦਾ ਸਕੂਲ ਵੱਡਾ ਹੋਵੇ। ਸੋ ਅਸੀਂ ਛੇ ਏਕੜ ਜ਼ਮੀਨ ਲਈ ਹੋਈ ਹੈ ਉੱਥੇ। ਅਸੀਂ ਸਾਨੂੰ ਪਰਮਿਸ਼ਨਾਂ ਮਿਲ ਰਹੀ ਲੈ ਕੇ, ਅਸੀਂ ਸਾਰਾ ਕੰਮ ਪਰਮਿਸ਼ਨ ਲੈ ਕੇ ਕਰਨਾ, ਉਸ ਤਰ੍ਹਾਂ ਨਹੀਂ ਕਰਨਾ। ਸੋ ਪਰਮਿਸ਼ਨ ਲੈ ਰਹੇ ਹਾਂ, ਫੋਰੈਸਟ ਵਗੈਰਾ ਵਗੈਰਾ ਸਾਰੀ ਹੋ ਗਈ ਸਾਡੀ ਪਰਮਿਸ਼ਨ। ਅਸੀਂ ਬਹੁਤ ਜਲਦੀ ਉਹ ਸਕੂਲ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤਰ੍ਹਾਂ ਹੀ ਸਾਨੂੰ ਦਲਜੀਤ ਸਿੰਘ ਬਾਬਾ ਜੀ ਜਿਹੜੇ ਹੈਗੇ ਨੇ ਸ਼ਿਕਾਗੋ ਵਾਲੇ, ਉਹਨਾਂ ਸਾਨੂੰ ਪੰਜ ਏਕੜ ਜ਼ਮੀਨ ਦਾਨ ਦੇ ਰੂਪ ਦਿੱਤੀ ਹੈ ਬਲਾਚੌਰ, ਉਹਦੀ ਵੀ ਪਰਮਿਸ਼ਨ ਅਸੀਂ ਸ਼ੁਰੂ ਕਰਤੀਆਂ ਨੇ। ਸੋ ਉੱਥੇ ਵੀ ਸਕੂਲ ਖੋਲਾਂਗੇ। ਸੋ ਇਸ ਤਰ੍ਹਾਂ ਅਸੀਂ ਲੱਗੇ ਹੋਏ ਹਾਂ ਜੀ ਤਾਂ ਕਿ ਸੰਸਥਾ ਦਾ ਵਿਕਾਸ ਹੋਵੇ, ਅਸੀਂ ਸਕੂਲ ਹੋਰ ਖੋਲ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।